ਜਾਂਦਾ ਹੈ। ਹੁਣ ਮਹਾਰਾਜ ਜੀ ਕਹਿੰਦੇ ਨੇ, ਕਬੀਰ ਅੰਬਰ ਕਨਹਰ ਛਾਇਆ, ਬਰਖ ਪਰੇ ਸਰਤਾਲ, ਚਾਤ੍ਰਿਕ ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ। ਪਰ ਪਪੀਹਾ ਉਹ ਇੱਕ ਆਕਾਸ਼ ਦੀ ਬੂੰਦ ਦੇ ਲਈ ਤੜਫਦਾ ਰਹਿੰਦਾ ਹੈ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਜਦੋਂ ਅਸੀਂ ਜੀਵਨ ਜਿਉਂਦੇ ਹਾਂ ਨਾ ਭਾਗਾਂ ਵਾਲਿਓ, ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਸਾਰੇ ਦੁਨੀਆ ਦੇ ਲੋਕ, ਜਿੰਨੇ ਵੀ ਸੰਸਾਰ ਦੇ ਵਿੱਚ ਦੁਨੀਆ ਦੇ ਲੋਕ ਜਿਉਂਦੇ ਨੇ ਜਾਂ ਇਸ ਸੰਸਾਰ ਦੇ ਉੱਤੇ ਆਪਣੀ ਜ਼ਿੰਦਗੀ ਜਿਉਂਦੇ ਨੇ, ਇਹ ਸਾਰੇ ਮਾਇਆ ਦੇ ਵਿੱਚ ਫਸੇ ਹੋਏ ਨੇ। ਹੁਣ ਉਸ ਅਕਾਲ ਪੁਰਖ ਦਾ, ਪਰਮੇਸ਼ਵਰ ਦਾ ਨਾਮ ਵਾਲਾ ਮੀਂਹ ਹਮੇਸ਼ਾ ਸਦਾ ਹੀ ਪੈ ਰਿਹਾ ਹੈ, ਪਰ ਉਸ ਮੀਂਹ ਦੇ ਵਿੱਚ ਜਿਹੜਾ ਪਪੀਹਾ ਹੈ, ਜਿਹੜਾ ਇਹ ਮਨੁੱਖ ਹੈ ਜੋ ਮਾਇਆ ਵਿੱਚ ਫਸਿਆ ਹੋਇਆ ਹੈ, ਪਪੀਹੇ ਦੀ ਉਦਾਹਰਣ ਦਿੱਤੀ, ਸਮਝਾਇਆ ਸਾਨੂੰ ਹੈ, ਸਾਡੇ ਮਨ ਨੂੰ ਹੈ ਕਿ ਪਪੀਹੇ ਵਾਂਗ ਤੂੰ ਵੀ ਮਾਇਆ ਦੇ ਵਿੱਚ ਫਸਿਆ ਹੋਇਆ, ਪਰਮਾਤਮਾ ਦੇ ਨਾਮ ਤੋਂ ਖੁੰਝਿਆ ਰਹਿੰਦਾ ਹੈ। ਜੇ ਤੇਰੇ ਤੈਨੂੰ ਸਮਝ ਆ ਜਾਵੇ, ਤੈਨੂੰ ਅਕਲ ਆ ਜਾਵੇ, ਤੂੰ ਇਸ ਮਾਇਆ ਵੀ ਸੰਸਾਰ ਨੂੰ ਤਿਆਗ ਕੇ, ਭਾਵ ਇਸ ਤੋਂ ਨਿਰਲੇਪ ਹੋ ਕੇ ਜੇ ਤੂੰ ਅਕਾਲ ਪੁਰਖ ਨਾਲ ਜੁੜ ਜਾਵੇ, ਵਾਹਿਗੁਰੂ ਨਾਲ ਜੁੜ ਜਾਵੇ, ਤਾਂ ਤੈਨੂੰ ਵੀ ਪਰਮੇਸ਼ਵਰ ਦੀ ਅੰਮ੍ਰਿਤਮਈ ਬੂੰਦ ਤੈਨੂੰ ਪ੍ਰਾਪਤ ਹੋ ਸਕਦੀ ਹੈ ਤੇ ਤੇਰਾ ਜੀਵਨ ਨਿਹਾਲ ਹੋ ਸਕਦਾ ਹੈ, ਤੈਨੂੰ ਜ਼ਿੰਦਗੀ ਦਾ ਹਰ ਇੱਕ ਸੁੱਖ ਮਿਲ ਸਕਦਾ ਹੈ, ਤੇਰੀ ਜਿਹੜੀ ਭੱਜ ਨੱਠ ਹੈ ਉਹ ਖਤਮ ਹੋ ਸਕਦੀ ਹੈ, ਤੂੰ ਅਕਾਲ ਪੁਰਖ ਦਾ ਹੀ ਰੂਪ ਹੋ ਸਕਦਾ ਹੈ। ਪਰ ਉਹਦੇ ਲਈ ਤੈਨੂੰ ਸਿਮਰਨ ਕਰਨਾ ਪਵੇਗਾ, ਭਗਤੀ ਕਰਨੀ ਪਵੇਗੀ, ਨਾਮ ਜਪ ਕਰਨਾ ਪਵੇਗਾ। ਪਰ ਭਾਗਾਂ ਵਾਲਿਓ, ਜਿਹੜੀ ਜਿਹੜਾ ਸਿਮਰਨ ਹੈ ਨਾ, ਸਿਮਰਨ ਕਰਨ ਦੇ ਲਈ ਮਨੁੱਖ ਇਹ ਸੋਚਦਾ ਹੈ ਕਿ ਇਹਦੇ ਲਈ ਕੋਈ ਵੱਖਰਾ ਸਮਾਂ ਕੱਢਣਾ ਪੈਣਾ ਹੈ, ਇਹਦੇ ਲਈ ਸਾਨੂੰ ਚੌਂਕੜਾ ਲਾ ਕੇ ਬਹਿਣਾ ਪੈਣਾ ਹੈ, ਬੈਠਣਾ ਪੈਣਾ ਹੈ, ਜਾਂ ਜੇ ਅਸੀਂ ਸਿਮਰਨ ਕਰਾਂਗੇ ਫਿਰ ਅਸੀਂ ਕੰਮ ਕਿਵੇਂ ਕਰਾਂਗੇ, ਅਸੀਂ ਸੌਣਾ ਵੀ ਹੈ, ਕੰਮ ਵੀ ਕਰਨੇ ਨੇ, ਧੰਦਿਆਂ ਤੇ ਵੀ ਜਾਣਾ ਹੈ, ਅਸੀਂ ਸਾਰਾ ਕੁਝ ਕਰਨਾ, ਪਰ ਸਿਮਰਨ ਕਰਾਂਗੇ ਤੇ ਇਹ ਸਾਡਾ ਸਮਾਂ ਜਿਹੜਾ ਬਰਬਾਦ ਹੋ ਜਾਵੇਗਾ। ਅੱਛਾ, ਖਾਣ ਨੂੰ ਸਮਾਂ ਹੈ ਸਾਡੇ ਕੋਲ, ਪੀਣ ਵਾਸਤੇ ਸਮਾਂ ਹੈ, ਹੱਸਣ ਵਾਸਤੇ ਸਮਾਂ ਹੈ, ਖੇਡਣ ਵਾਸਤੇ ਸਮਾਂ ਹੈ, ਨੱਚਣ ਵਾਸਤੇ ਸਮਾਂ ਹੈ, ਕੁੱਦਣ ਵਾਸਤੇ ਸਮਾਂ ਹੈ, ਗੱਪਾਂ ਮਾਰਨ ਵਾਸਤੇ ਸਮਾਂ ਹੈ, ਕਿਸੇ ਦੀ ਚੁਗਲੀਆਂ ਕਰਨ ਵਾਸਤੇ ਸਮਾਂ ਹੈ, ਨਿੰਦਿਆ ਕਰਨ ਵਾਸਤੇ ਸਮਾਂ ਹੈ, ਝੂਠ ਬੋਲਣ ਵਾਸਤੇ ਸਮਾਂ ਹੈ, ਦੋ ਨੰਬਰ ਦੀ ਕਮਾਈ ਕਰਨ ਵਾਸਤੇ ਸਮਾਂ ਹੈ, ਕਿਸੇ ਦੇ ਧੀ ਪੁੱਤਰ ਬਾਰੇ ਮਾੜਾ ਬੋਲਣ ਦੇ ਲਈ ਸਮਾਂ ਹੈ, ਪਰ ਪਰਮੇਸ਼ਵਰ ਦਾ ਨਾਮ ਜਪਣ ਦੇ ਲਈ ਸਮਾਂ ਨਹੀਂ ਹੈ ਸਾਡੇ ਕੋਲ। ਕਿੰਨੇ ਮੰਦ ਮੰਦਭਾਗ ਨੇ ਸਾਡੇ। ਇਹੋ ਜਿਹਾ ਜੀਵਨ ਅਸੀਂ ਇਸ ਸੰਸਾਰ ਦੇ ਉੱਤੇ।